ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰ ਕੋਲੇ, ਚੰਗੀਆਂ ਟੌਪ ਕਲਾਸ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰੋ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਕੁਲਜਿੰਦਰ ਵੀ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ, ਬਹੁਤ ਵਧੀਆ ਜੀ, ਕਿਰਪਾ ਵਾਹਿਗੁਰੂ ਜੀ, ਬਹੁਤ ਸੋਹਣਾ।
ਹੋਰ ਚੜ੍ਹਦੀ ਕਲਾ ਚੱਲੀ ਜਾਂਦਾ ਕੰਮ ਕਾਰ ਵਧੀਆ?
ਹਾਂਜੀ ਵੀਰ ਜੀ, ਹੋਰ ਤੁਸੀਂ ਸੁਣਾਓ, ਠੀਕ ਠਾਕ ਸਿਹਤਾਂ?
ਚਲੋ ਚੜ੍ਹਦੀ ਕਲਾ ਚ। ਹਾਂ, ਠੀਕ ਠਾਕ, ਵਧੀਆ ਜੀ।
ਵਧੀਆ ਵੀਰੇ, ਆਪਣਾ ਨਾਮ ਦੱਸ ਦਿਓ।
ਨਾ ਆਪਣਾ ਸੋਨੂ ਜੀ, ਪਿੰਡ ਕਾਲਾ ਫਗਾਨਾ ਤੇ ਧਿਆਨਪੁਰ ਰੋਡ ਆਪਣਾ ਬਾਹਰ ਵਾਰੀਆ ਸੁਲੱਖਣਾ ਪੈਲਸ ਤੇ ਬਾਹਰਲੇ ਗੁਰਦੁਆਰੇ ਦੇ ਲਾਗੇ ਹਵੇਲੀ ਆਪਣੀ।
ਹਾਂਜੀ ਹਾਂਜੀ, ਠੀਕ ਹੈ ਜੀ, ਧਿਆਨਪੁਰ ਰੋਡ ਤੇ ਆ ਗਿਆ ਆਪਣਾ ਹਨਾ ਡੇਰਾ।
ਹਾਂਜੀ, ਧਿਆਨਪੁਰ ਰੋਡ ਤੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਆਪਣਾ ਫੋਨ ਨੰਬਰ ਵੀਰ ਜੀ ਦੱਸ ਦਿਓ।
ਫੋਨ ਨੰਬਰ ਹੈਗਾ ਜੀ ਸੱਤਰ ਅੱਠ ਤਿਹੱਤਰ ਸੰਤਾਲੀ ਜ਼ੀਰੋ ਤਰੇਹਠ ਤੇ ਦੂਜਾ ਨੰਬਰ ਹੈਗਾ ਜੀ ਕਿੰਨਾ ਸੀ ਉਹਦਾ?
ਠੀਕ ਹੈ ਵੀਰੇ, ਕੋਈ ਨਹੀਂ, ਉਹ ਸਕਰੀਨ ਤੇ ਦੇ ਦਾਂਗੇ।
ਹਾਂ, ਕੋਈ ਗੱਲ ਨਹੀਂ।
ਠੀਕ ਹੈ ਵੀਰੇ, ਤੇ ਆਪਣੇ ਕੋਲ ਦੋ ਵੈੜਾਂ ਆ ਗਈਆਂ ਚੰਗੀਆਂ ਹਨਾ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂ ਵੀਰ ਜੀ ਇਹਨਾਂ ਤੋਂ।
ਹਾਂ, ਵਹਿੜਾਂ ਵੀਰੇ ਐਤਕਾਂ ਚੰਗੀਆਂ ਲਿਆਂਦੀਆਂ ਨੇ।
ਠੀਕ ਹੈ ਜੀ,
ਹਾਂ, ਥੋੜੀਆਂ ਜਿਹਾ ਅੱਗੇ ਐਚ ਐਫ ਲਿਆਂਦੀ ਸੀ ਤੇ ਉਹ ਥੋੜੀ ਜਿਹੀ ਗਰਮੀਆਂ, ਤੁਹਾਨੂੰ ਪਤਾ ਗਰਮੀ ਜ਼ਿਆਦਾ ਪੈਣ ਡਈ ਆ। ਹੁਣ ਆਹ ਕਰਾਸ ਲਿਆਂਦੀਆਂ ਨੇ, ਗਵਾਂਢੋਂ ਲਈ ਆਪਾਂ, ਇੱਥੋਂ ਪਿੰਡੋਂ ਲਈ ਜੇ।
ਬਿਲਕੁਲ ਬਿਲਕੁਲ। ਠੀਕ ਹੈ ਜੀ, ਹਾਂਜੀ,
ਤੇ ਪਿਛਲੇ ਪਹਿਲੇ ਸੂਏ ਪੰਦਰਾਂ ਲੀਟਰ ਦੁੱਧ ਦਿੱਤਾ ਇਹਨੇ, ਪੰਦਰਾਂ ਲੀਟਰ ਦੀ ਇੱਕ ਕੀਤੀ ਆ ਤੇ ਹੁਣ ਅਜੇ ਇੱਕ ਹਫ਼ਤਾ ਲੈਂਦੀ ਆ।
ਪੰਦਰਾਂ ਲੀਟਰ ਦੀ ਚੁਆਈ ਕਰਾਈ ਇਹਨੇ, ਇੱਕ ਹਫ਼ਤਾ ਬਾਕੀ ਆ, ਯਾਨੀ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਸੂਪੂ ਹਨਾ ਜੀ।
ਹਾਂ, ਇੱਕ ਹਫ਼ਤਾ ਬਾਕੀ ਜੀ। ਹਾਂ, ਇੱਕ ਹਫ਼ਤੇ ਵਿੱਚ ਸੂਪੂਗੀ।
ਠੀਕ ਹੈ ਜੀ, ਬਾਕੀ ਵੀਰਿਓ ਚੈੱਕ ਕਰ ਲਓ, ਥਣ ਦੀ ਕੁਆਲਿਟੀ ਚੈੱਕ ਕਰੋ ਜੀ, ਕੀ ਕਹਿਣੇ ਆ।
ਹਾਂਜੀ ਹਾਂਜੀ। ਕੱਲਾ ਕੱਲਾ ਥਣ ਲੱਗਾ ਜੀ। ਹਾਂ,
ਐਰ ਕੀ ਵੀਰ ਜੀ ਚੰਗਾ ਦੁੱਧ ਦਾ ਰਿਕਾਰਡ ਹੋਰ ਵੀਹ ਲੀਟਰ ਦੇ ਲਾਗੇ ਪਹੁੰਚੂ।
ਇਹ ਸੇਵਾ ਸੁਵਾ ਤੇ ਉਹਨਾਂ ਚੰਗੀ ਕੀਤੀ ਹੈ ਜਿੱਥੋਂ ਲਈ ਆ।
ਹਾਂਜੀ ਬਿਲਕੁਲ ਜੀ, ਸੇਵਾ ਦਾ ਵੀਰ ਜੀ, ਬਿਲਕੁਲ ਜੀ।
ਬਾਕੀ ਆਂਦੇ ਵੀ ਦੁੱਧ ਵਧੂਗਾ ਇਹਦਾ। ਹਾਂ, ਸੇ ਬਾਕੀ ਦੁੱਧ ਸੇਵਾ ਦਾ। ਹਾਂਜੀ, ਦੁੱਧ ਸੇਵਾ ਦਾ ਜੀ। ਹਾਂਜੀ ਹਾਂਜੀ, ਇੱਕ ਹਫ਼ਤਾ।
ਇੱਕ ਹਫ਼ਤਾ ਬਾਕੀ ਆ, ਖੋਲੋ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰਿਓ, ਇੱਕ ਹਫ਼ਤਾ ਬਾਕੀ ਆ, ਚੰਗੀ ਵੈੜ ਆ ਗਈ ਆ, ਚੰਗਾ ਰਿਕਾਰਡ ਵੀਰ ਦੁੱਧ ਦਾ ਦੱਸਦਾ। ਬਾਕੀ ਵੀਰ ਜੀ ਦੁੱਧ ਦੇ ਚਲੋ ਥਣ ਭਾਂਡੇ ਤੋਂ ਹੀ ਪਤਾ ਲੱਗ ਜਾਂਦਾ ਹਨਾ ਜੀ, ਥਣ ਦੀ ਕੁਆਲਿਟੀ ਦੱਸਦੀ ਆ ਵੀ ਦੁੱਧ ਦਊ ਵੈੜ।
ਹਾਂਜੀ ਹਾਂਜੀ। ਹਾਂ, ਥਣ ਅਜੇ ਲੇਵਾ ਬੜਾ ਕਰਦੀ ਹੈ, ਲੇਵਾ ਚੰਗਾ ਕਰੂਗੀ।
ਬਿਲਕੁਲ ਜੀ, ਵੇਖੋ ਵੀਰਿਓ ਹੁਣ ਤੋਂ ਹੀ ਪੰਡਾਂ ਪਾਈਆਂ, ਇਹ ਇੱਕ ਹਫ਼ਤਾ ਬਾਕੀ ਆ, ਚੰਗੀ ਵੈੜ ਆ ਜੀ।
ਹਾਂ
ਇੱਕ ਵਾਰੀ ਘੁਮਾ ਦਿਓ ਵੀਰ ਜੀ ਫੇਰ ਇਹਨੂੰ, ਤੋਰ ਦਿਓ। ਵੇਖੋ ਵੀਰਿਓ ਫੇਸ ਕੁਆਲਿਟੀ ਚੈੱਕ ਕਰ ਲਓ, ਚੰਗੀ ਵੈੜ ਆ, ਕਰੋਸ ਪਾਨਾ, ਸਾਹੀਵਾਲ ਚ ਆ ਗਈ ਆ। ਗਰਮੀਆਂ ਦੇ ਵਿੱਚ ਆਉਣ ਲਈ ਬਹੁਤ ਨਜ਼ਾਰੇਬੰਦ ਆ ਹਨਾ ਵੀਰ ਜੀ।
ਹਾਂ,
ਇਹਦੀ ਫੈਂਟ ਫੂੰਡ ਵੀ ਚੰਗੀ ਆਊਗੀ ਹਨਾ ਜੀ।
ਕਿਤੇ ਧੜਕਦੀ ਨਹੀਂ, ਕੋਈ ਗੱਲ ਨਹੀਂ, ਗਰਮੀ ਮਨਾਉਂਦੀ ਨਹੀਂ, ਐ ਠੰਡੀ ਆ।
ਬਿਲਕੁਲ ਜੀ।
ਹਾਂ
ਬਾਕੀ ਵੀਰਿਓ ਨਾੜਾ ਨੂੜਾ ਚੈੱਕ ਕਰ ਲਓ ਲੇਵੇ ਦੀਆਂ, ਕੀ ਕਹਿਣੇ ਆ, ਪੂਰੀਆਂ ਨਿਸ਼ਾਨੀਆਂ ਦੁੱਧ ਵਾਲੀਆਂ ਨੇ ਨੇ। ਚੰਗੀ ਵੈੜ ਆ ਜੀ, ਚੰਗੇ ਰਿਕਾਰਡ ਵਾਲੀ ਵੀਰ ਨਹੀਂ ਦੱਸਦੇ ਆ, ਦਿਨ ਹਫਤਾ ਖੜਦੀ ਹਨਾ ਵੀਰ ਜੀ।
ਹਾਂ, ਹਫਤਾ ਇੱਕ ਹਫਤਾ ਲੈਂਦੀ ਜੀ।
ਬਿਲਕੁਲ ਜੀ।
ਹਾਂਜੀ,
ਤੇ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ?
ਮੁੱਲ ਜਿੰਨਾ ਕਹਿੰਦੇ ਉਹਨਾਂ ਕਰ ਦਿੰਦੇ ਵੀਰ। ਦੱਸ ਕਿੰਨਾ ਕਰ ਦਈਏ?
ਚਲੋ ਚਲੋ ਕਰ ਦਿਓ, ਜੈ ਜੀ ਜੈ ਜੀ ਕਰ ਦਿਓ।
ਦੱਸੋ। ਪਚਵੰਜਾ ਕਰ ਦਈਏ?
ਪਚਵੰਜਾ ਦੀ
ਹਾਂ, ਦੱਸੋ ਤੁਸੀਂ, ਦੱਸੋ ਜਿੰਨੇ ਦਾ।
ਇਹ ਜਾਇਜ਼ ਮੁੱਲ ਤੁਹਾਡਾ। ਨਹੀਂ ਵੀਰ ਜੀ, ਮੈਂ ਹੁਣ ਛੋੜ ਜਾਇਜ਼ ਹੀ ਹੈ ਤੁਹਾਡਾ ਮੁੱਲ ਪਚਵੰਜਾ ਹਜ਼ਾਰ ਹਜ਼ਾਰ।
ਲਾਸਟ ਹੀ ਪਚਵੰਜਾ ਕਿਹਾ ਜੀ ਮੈਂ, ਹਜ਼ਾਰ ਮਾਨ ਕਰ ਦਾਂਗੇ ਹੋਰ। ਹਾਂ, ਹੋਰ ਹਜ਼ਾਰ ਮਾਨ ਕਰ ਦਾਂਗੇ।
ਚਲੋ ਦੋ ਹੀ ਜਾਣ ਦਿਓ, ਕੋਈ ਨਾ।
ਚੱਲ ਤੇਰੀ ਨਹੀਂ ਮੋੜਨੀ, ਦੋ ਹੀ ਕਰ ਦੇ, ਤਰਵੰਜਾ ਦੀ ਦੇ ਦਾਂਗੇ।
ਤਰਵੰਜਾ ਦੀ। ਬਿਲਕੁਲ ਬਿਲਕੁਲ। ਤੁਸੀਂ ਵੀਰ ਜੀ ਪੁਰਾਣੇ ਟਾਈਮ ਤੋਂ ਕੰਮ ਕਰਦੇ ਹੋ ਹਨਾ ਜੀ, ਤੁਹਾਨੂੰ ਪਸ਼ੂ ਦੀ ਪਰਖਾ, ਰੇਟ ਤੁਹਾਡਾ ਜਾਇਜ਼ ਆ।
ਹਾਂ, ਨਹੀਂ ਨਹੀਂ, ਬੜੇ ਚਿਰ ਤੋਂ। ਹਾਂਜੀ ਹਾਂਜੀ, ਰੇਟ ਨਹੀਂ ਜ਼ਿਆਦਾ ਲੈਣਾ ਯਾਰ, ਰੁਪਈਆ ਹਜ਼ਾਰ ਦੋ ਹਜ਼ਾਰ ਲੈਣਾ, ਗਰਮੀ ਬੜੀ, ਬਾਹਰ ਫਿਰਨਾ ਪੈਂਦਾ ਤੁਹਾਨੂੰ ਪਤਾ।
ਬਿਲਕੁਲ ਬਿਲਕੁਲ। ਮੈਂ ਨਾ ਵੀਰ ਜੀ ਕਿੱਥੇ ਸਾਨੂੰ ਲੋੜ ਪੈਂਦੀ ਨਾ ਘਟਾਉਂਦੇ ਆਪਾਂ ਪੰਜ ਪੰਜ ਹਜ਼ਾਰ ਦਸ ਦਸ ਹਜ਼ਾਰ ਆਪ ਘਟਾਈਦਾ।
ਹਾਂਜੀ, ਨਹੀਂ ਦੱਸੋ ਇੰਨੇ ਮੁੱਲ ਚ ਜੂ।
ਜੇ ਹੁਣ ਤੁਸੀਂ ਪੈਂਹਠ ਮੰਗ ਲੈਂਦੇ ਹੋ ਫਿਰ ਮੈਂ ਕਹਿਣਾ ਚਲੋ ਸੱਠ ਦੀ ਹਨਾ ਜੀ, ਬਾਕੀ ਤੁਸੀਂ ਆਪ ਹੀ ਜਾਇਜ਼ ਕਰਤਾ, ਜਾਇਜ਼ ਕੀਤਾ ਜੀ।
ਹਾਂ, ਨਹੀਂ ਨਹੀਂ, ਮੁੱਲ ਹੀ ਜਾਇਜ਼ ਕੀਤਾ ਜੀ। ਹਾਂ, ਚਲੋ ਤਰਵੰਜਾ ਦੀ ਦੇ ਦਾਂਗੇ ਤੁਹਾਡੇ ਕਹਿਣ ਤੇ।
ਹੁਣ ਤਰਵੰਜਾ ਹਜ਼ਾਰ ਦੀ ਹਾਂ ਨਾ ਹੀ ਆ।
ਇਹ ਫਿਰ ਇਹਦੇ ਚ ਨਹੀਂ ਜੇ ਛੋਟ ਹੀ ਹੋਣੀ ਜੀ ਸੌ ਦੋ ਸੌ।
ਬਾਕੀ ਵੀਰਿਓ ਠੀਕ ਹੈ ਵੀਰ ਜੀ।
ਹਾਂਜੀ,
ਬਾਕੀ ਵੀਰਾਂ ਨੂੰ ਬੇਨਤੀ ਵੀਰ ਜੀ ਫੋਨ ਜ਼ਰੂਰ ਲਾਓ, ਬਾਕੀ ਵੀਰ ਕਰ ਦੂਗਾ ਮਾਨਦਾਨ ਹਨਾ ਜੀ।
ਹਾਂ,
ਬਿਲਕੁਲ ਜੀ, ਜਾਇਜ਼ ਰੇਟ ਆ ਵੀਰ ਦਾ। ਹਾਂਜੀ ਵੀਰੇ, ਦੂਜੇ ਨੰਬਰ ਤੇ ਆ ਗਈ, ਇਹਦੇ ਬਾਰੇ ਦੱਸਿਓ। ਇਹਦੇ ਥੱਲੇ ਕਿੰਨਾ ਦੁੱਧ ਵੀਰ ਜੀ?
ਇਹ ਇਹ ਵੀਰੇ ਨੌ ਕਿਲੋ ਦੁੱਧ ਇਹਦੇ ਥੱਲੇ।
ਇਹ ਨੌ ਕਿਲੋ ਮੌਜੂਦਾ।
ਹਾਂ, ਨੌ ਕਿਲੋ ਦੁੱਧ ਆ।
ਠੀਕ ਹੈ ਜੀ।
ਹਾਂਜੀ, ਆਓ ਵੱਛਾ ਮਗਰ ਵੱਜਾ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਤੇ ਆਪਣਾ ਅੱਛਾ ਜੀ, ਇਹ ਉਹ ਵੱਛਾ ਆ ਗਿਆ ਹਨਾ ਜੀ।
ਹਾਂਜੀ,
ਠੀਕ ਹੈ ਜੀ। ਬਾਕੀ ਵੀਰੇ ਕੋਈ ਪੰਦਰਾਂ ਲਾ ਲਓ ਹਨਾ ਜੀ, ਉਹ ਆਪਦੀ ਵੀਹ ਦਿਨ ਲਾ ਲਓ, ਪੰਦਰਾਂ ਲਾ ਲਓ।
ਹਾਂ, ਨਹੀਂ ਦੁੱਧ ਆਪਾਂ ਝੂਠ ਨਹੀਂ ਮਾਰਨਾ, ਜਿੰਨਾ ਹੈਗਾ ਓਨਾ ਦੱਸਣਾ। ਨੌ ਕਿਲੋ ਦੁੱਧ ਆਪਣਾ ਚਵਾਈ ਕਰਕੇ ਖੜੇ ਦੋ ਟਾਈਮ।
ਬਿਲਕੁਲ ਜੀ, ਠੀਕ ਹੈ ਜੀ।
ਹਾਂਜੀ, ਹਾਂ,
ਤੇ ਵੀਰ ਜੀ ਠੰਡੀ ਸੀਲ ਬਿਲਕੁਲ ਹੈ ਹਨਾ ਜੀ, ਚਵਾ ਚੂ ਇੱਕ ਨੰਬਰ ਲੱਗਿਆ
ਬਿਲਕੁਲ ਠੰਡੀ ਸੀਲ ਆ। ਹਾਂ, ਦੂਜੇ ਸੂਏ ਚਵਾ ਚੂ ਇੱਕ ਨੰਬਰ ਆ।
ਆ। ਠੀਕ ਹੈ ਜੀ।
ਹਾਂਜੀ,
ਤੇ ਵਿਖਾਈਏ ਤੋਰਾ ਇਹਦਾ ਵੀਰ ਜੀ।
ਹਾਂ,
ਵੇਖੋ ਵੀਰੋ, ਬੋਦੀ ਵਾਲੀ ਵੈੜ ਆ ਗਈ ਆ, ਲੰਮੀ ਬੇਲ ਆ ਗਈ ਇਹ ਵੀ ਵੱਡੇ ਪੱਲੇ ਚ ਆ। ਦੁੱਧ ਵੀਰ ਜੀ ਇਹ ਹਿਸਾਬ ਦਾ ਹੀ ਆ, ਦੁੱਧ ਫਿਰ ਵਧੂਗੀ ਦੁੱਧ ਪੱਠੇ ਨਹੀਂ ਹਨਾ ਜੀ।
ਦੁੱਧ ਪੱਠੇ ਪੁੱਠੇ ਆ ਨਹੀਂ ਗੇ, ਗਰਮੀ ਗੁਰਮੀ ਦਾ ਕਰਕੇ ਤੈਨੂੰ ਪਤਾ ਲੋਲਾ ਵਗਣ ਡਈ ਆ।
ਬਿਲਕੁਲ ਬਿਲਕੁਲ ਜੀ,
ਹਾਂ, ਇਹਨਾਂ ਦਿਨਾਂ 'ਚ ਡੰਗਰ ਘਟਦਾ ਦੁੱਧੋਂ।
ਘਟਦਾ। ਹਾਂਜੀ ਇਹ ਤਾਂ ਗੱਲ ਹੈ ਤੁਹਾਡੀ ਬਿਲਕੁਲ ਜੀ।
ਹਾਂ, ਦੁੱਧ ਦਸ ਬਾਰਾਂ ਕਿਲੋ ਹੀ ਤੇ ਹੁਣ ਗਰਮੀ ਗੁਰਮੀ ਦਾ ਕਰਕੇ ਨਾ ਤੇ ਸੇਵਾ ਸੁਵਾ।
ਅੱਛਾ ਜੀ, ਹਾਂਜੀ ਗਰਮੀ ਕਰਕੇ ਫਿਰ ਘਟ ਗਈ ਹਨਾ ਜੀ।
ਹਾਂ ਹਾਂ,
ਬਿਲਕੁਲ ਜੀ। ਵੇਖੋ ਵੀਰਿਓ ਚੰਗੀ ਆ ਵੈੜ, ਥਣ ਥੁਣ ਵਧੀਆ ਲੱਗਿਆ, ਚਵਾਈ ਵਾਲਾ ਲੱਗਿਆ ਜੀ, ਇਹਨੂੰ ਵੀ ਚੰਗਾ ਥਣ ਲੱਗਿਆ।
ਬਾਕੀ
ਬਾਕੀ ਵੀਰ ਨੇ ਸੱਚਾਈ ਦੱਸੀ ਹੈ, ਵੀਰ ਕਹਿੰਦਾ ਇਹ ਨੌ ਲੀਟਰ ਆ ਇਸ ਟਾਈਮ। ਬਿਲਕੁਲ ਜੀ। ਬਾਕੀ ਵੀਰ ਨੇ ਗੱਲ ਸੱਚਾਈ ਦੀ ਕੀਤੀ ਆ ਵੀਰੇ, ਵੇਖ ਲਓ। ਬਾਕੀ ਪੱਠਿਆਂ ਪੁੱਠਿਆਂ ਦੀ ਵੀਰ ਨੇ ਦੱਸਿਆ ਸੀਗਾ, ਪੱਠਿਆਂ ਤੋਂ ਅਜੇ ਵੀਰ ਕਹਿੰਦਾ ਕਿ ਤਾਂ ਕਰਕੇ ਥੋੜਾ ਦੁੱਧ ਘੱਟ ਆ। ਬਾਕੀ ਚਵਾਈ ਵਾਲਾ ਥਣ ਲੱਗਿਆ ਵੀਰਿਓ। ਬਿਨਾਂ ਰੱਸੀ ਤੋਂ ਵੀਰ ਜੀ ਚਵਾਈ ਕਰਦੇ ਆ?
ਹਾਂ, ਬਿਨਾਂ ਰੱਸੀ ਤੋਂ ਵੀਰੇ।
ਬਿਨਾਂ ਰੱਸੀ ਤੋਂ ਚਵਾਈ ਹੈ।
ਹਾਂ, ਬਿਨਾਂ ਰੱਸੀ ਤੋਂ ਆ, ਬਿਨਾਂ ਰੱਸੀ ਤੋਂ ਠੰਡੀ ਸੀਲ ਆ, ਕੋਈ ਇਹੋ ਜੀ ਗੱਲ ਨਹੀਂ ਹੈ, ਜਿਹੜਾ ਮਰਜ਼ੀ ਆਣ ਕੇ ਜਦੋਂ ਮਰਜ਼ੀ ਚੋਵੇ।
ਠੀਕ ਹੈ ਜੀ। ਹਾਂਜੀ ਠੀਕ ਹੈ ਵੀਰ ਜੀ, ਬਿਲਕੁਲ।
ਹਾਂਜੀ, ਹਾਂ,
ਤੇ ਇਹਦਾ ਮੁੱਲ ਵੀਰ ਜੀ ਕੀ ਕਰ ਲੈਣਾ?
ਜਿੰਨਾ ਕਹੇ ਓਨਾ ਕਰ ਦਿੰਦੇ। ਤੂੰ ਦੱਸ ਵੀਰ।
ਨਹੀਂ ਕਰ ਦੋ ਤੁਸੀਂ ਕਰਿਓ ਕੋਈ ਨਹੀਂ।
ਪੈਂਤਾਲੀ ਹਜ਼ਾਰ ਦੀ ਦੇ ਦਾਂਗੇ।
ਪੰਤਾਲੀ ਦੀ, ਇਹ ਚਾਲੀ ਦੀ ਜਾਣ ਦਿਓ, ਜਾਣ ਦਿਓ ਚਾਲੀ ਦੀ, ਚਾਲੀ ਦੀ ਜਾਣ ਦਿਓ, ਛੋਟੀ ਹੋਣੀ ਹੈ।
ਹਾਂ, ਚਾਲੀ ਚੋਂ ਹੈ, ਚਾਲੀ ਚੋਂ ਫਿਰ ਛੋਟ ਹੀ ਹੋਣੀ ਹੈ। ਹਾਂ, ਛੋਟ ਹੀ ਹੋਣੀ ਹੈ, ਚਾਲੀ ਚੋਂ ਨਹੀਂ ਰੁਪਈਆ ਵੀ ਘਟਣਾ।
ਚਲੋ ਕੋਈ ਨਾ, ਕੋਈ ਵੀਰ ਅੱਛਾ ਜੀ, ਚਲੋ ਕੋਈ ਵੀਰ ਫੋਨ ਲਾਵੇ ਹਨਾ ਜੀ, ਮਾਂ ਤਾਨ ਕਰ ਦਿਓ ਹਨਾ, ਕਿ ਵੀਰ ਨੇ ਸਾਹਮਣੇ ਆ ਜਾ ਕੇ ਵੀਰੇ ਹਨਾ, ਤੇ ਜੇ ਕੋਈ ਜੋੜੇ ਪਾਲੂਗਾ ਫਿਰ ਕਰ ਦਿਓ ਮਾਂ ਤਾਨ।
ਛੋਟ ਕਰਾਂਗੇ ਮਰਜ਼ੀ ਨਾਲ। ਹਾਂ, ਜਿਹੜਾ ਮਾਨ ਤਾਨ ਕਰਾਂਗੇ, ਕੋਈ ਕਰਾਂਗੇ, ਕਰ ਦਾਂਗੇ, ਕੋਈ ਨਹੀਂ, ਫੋਨ ਤੇ ਸਾਡੇ ਨਾਲ ਗੱਲ ਕਰ ਲੈਣ, ਕੋਈ ਨਹੀਂ, ਕਰ
ਦੋ ਹਜ਼ਾਰ ਜਾਂਦੇ ਜੋੜੇ 'ਚ ਕੋਈ ਨਾ।
ਕਰ ਦਾਂਗੇ। ਤੇਰੀ ਨਹੀਂ ਮੋੜਨੀ ਯਾਰ, ਤੂੰ ਪਹਿਲੀ ਵਾਰ ਆਇਆ ਭਰਾ ਤੇ ਤੇਰੀ ਨਹੀਂ ਮੋੜਨੀ।
ਠੀਕ ਹੈ ਜੀ। ਨਹੀਂ, ਤੁਹਾਡੇ ਰੇਟ ਵੀ ਵੀਰ ਜੀ ਜਾਇਜ਼ ਹੁੰਦੇ ਆ, ਬਿਲਕੁਲ ਜਾਇਜ਼ ਰੇਟ ਆ ਤੁਹਾਡੇ, ਪਸ਼ੂ ਵੀ ਸਾਫ ਸੁਥਰੇ ਹੁੰਦੇ ਆ।
ਹਾਂ, ਨਹੀਂ ਜਾਇਜ਼ ਆ, ਨਹੀਂ ਜਾਇਜ਼ ਆ। ਹਾਂ, ਕੱਲ ਹੀ ਲਿਆਂਦੀਆਂ, ਕੱਲ ਹੀ ਲਿਆਂਦੀਆਂ ਨੇ।
ਆ ਕੱਲ੍ਹ ਹੀ ਆਈਆਂ।
ਹਾਂ, ਤੇ ਅੱਜ ਤੇ ਵੀਰ ਨੂੰ ਸੱਦਿਆ ਵਾ, ਵੇਖੋ ਹੁਣ ਪਹਿਲੀ ਵੀਡੀਓ ਪਾਉਣ ਲੱਗੇ ਆ ਤੇ ਮਹਾਰਾਜ ਕਰੇ।
ਬਿਲਕੁਲ। ਨਹੀਂ ਵਧੀਆ ਵੀਰੇ, ਰੇਟ ਹੀ ਵਿਕਣਾ ਤੁਹਾਡਾ, ਰੇਟ ਜਾਇਜ਼ ਆ।
ਹਾਂਜੀ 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 ਐ ਵੈੜ ਦੀ ਫੁੱਲ ਗਰੰਟੀ ਹੈ ਜੀ।
ਬਾਕੀ ਪਸ਼ੂ ਸਾਫ ਸੁਥਰਾ ਹੋਵੇ, ਰੇਟ ਜਾਇਜ਼ ਹੋਵੇ ਤੇ ਤੁਹਾਨੂੰ ਪਤਾ ਉਹ ਜਲਦੀ ਵਿਕ ਜਾਂਦਾ ਹਨਾ ਜੀ। ਆ ਠੀਕ ਹੈ ਜੀ।
ਹਾਂ, ਪੰਦਰਾਂ ਕਿਲੋ ਗਵਾਂਢ ਗਵਾਂਢ ਚ ਮਤਲਬ ਲਈ ਅਸੀਂ।
ਬਿਲਕੁਲ ਵੀਰੇ, ਲੇਵਾ ਵੀ ਦੱਸਦਾ ਬਾਕੀ ਲੋਲੀ ਪੋਲੀ ਬਹੁਤ ਆ, ਪਲੂਣ ਆ, ਦੇਖੋ ਥਣ ਥੁਣ ਚਵਾਈ ਵਾਲਾ ਲੱਗਿਆ ਜੀ।
ਹਾਂਜੀ, ਹਾਂ, ਪਰਲੇ ਬੰਨੇ ਮਾਰੋ, ਉਧਰ ਮਾਰੋ। ਹਾਂਜੀ, ਯਾਰ ਹੱਥਾਂ ਖੁੱਲਾ ਕਰੀ।
ਕਿਆ ਬਾਤਾਂ, ਗੇਟ ਗੇਟ ਤੇ ਥਣ ਆ ਗਿਆ ਹਨਾ ਜੀ, ਪੂਰੀਆਂ ਨਿਸ਼ਾਨੀਆਂ ਵੀ ਦੁੱਧ ਵਾਲੀਆਂ ਨੇ।
ਹਾਂ, ਗੇਟ ਗੇਟ ਤੇ ਥਣ ਆ ਗਿਆ, ਘੜ ਘੜ ਕੇ ਥਣ ਲੱਗਾ, ਘੜ ਘੜ ਕੇ।
ਬਿਲਕੁਲ ਵੀਰ ਜੀ ਬਿਲਕੁਲ, ਚੰਗੀਆਂ ਵੱਧਰਾਂ ਨੇ ਹਜੇ, ਪੂਰਾ ਬਹਾਨਾ ਬਣਾਉਂਗੀ ਹਨਾ ਜੀ।
ਹਾਂ, ਨਹੀਂ ਨਹੀਂ, ਕੋਈ ਗੱਲ ਹੀ ਨਹੀਂ। ਹਾਂ, ਕੋਈ ਗੱਲ ਹੀ ਨਹੀਂ, ਠੰਡੀਆਂ ਧੀਰੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਕਦੇ।
ਠੀਕ ਹੈ ਵੀਰੇ, ਠੀਕ ਹੈ ਜੀ। ਨਹੀਂ ਰੇਟ ਵੀ ਤੁਹਾਡਾ ਜਾਇਜ਼ ਹੈ ਵੀਰ ਜੀ।
ਹਾਂ, ਨਹੀਂ, ਰੇਟ ਜਾਇਜ਼ ਹੈ।
ਹਾਂਜੀ ਵੀਰ ਜੀ, ਆਪਣਾ ਦੱਸ ਦਿਓ ਹੁਣ, ਨਾਂ ਦੱਸ ਦਿਓ ਫਿਰ।
ਨਾ ਜੇ ਸੋਨੂ, ਪਿੰਡ ਕਾਲਾ ਫਗਾਨਾ ਤੇ ਕਾਲੇ ਅੱਡੇ ਤੋਂ ਧਿਆਨਪੁਰ ਰੋਡ ਤੇ ਆਉਣਾ ਜੀ, ਤੇ ਬਾਹਰ ਇੱਕ ਗੁਰਦੁਆਰਾ ਸਾਹਿਬ ਹੋਣੇ ਵੱਡਾ, ਉੱਥੋਂ ਸੁਲੱਖਣਾ ਪੈਲਸ ਦੇ ਨਾਲ ਹੀ ਆਪਣੀ ਹਵੇਲੀ ਹੈ।
ਹਾਂਜੀ ਹਾਂਜੀ ਠੀਕ ਹੈ, ਠੀਕ ਹੈ ਬਿਲਕੁਲ ਜੀ। ਮੇਨ ਯਾਨੀ ਕਿ ਆਪਾਂ ਨੂੰ ਕਾਲਾ ਅਫਗਾਨਾ ਪੈ ਗਿਆ ਅੱਡਾ, ਧਿਆਨਪੁਰ ਤੋਂ ਰੋਡ ਤੇ ਆ ਜਾਣਾ ਗਾੜੀ ਹਨਾ ਜੀ।
ਹਾਂਜੀ ਹਾਂਜੀ ਮੇਨ ਕਾਲਾ ਫਾਨ ਤੋਂ ਧਿਆਨਪੁਰ ਰੋਡ ਪੈਣਾ ਜੀ। ਹਾਂਜੀ ਹਾਂਜੀ, ਧਿਆਨਪੁਰ ਰੋਡ ਪੈਣਾ ਜੀ।
ਠੀਕ ਹੈ ਵੀਰ ਜੀ, ਠੀਕ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।